ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਮੈਨੂੰ ਅਹ, ਬੜੀ ਖੁਸ਼ੀ ਹੁੰਦੀ ਹੈ ਵੀ ਅਹ, ਤੁਸੀਂ ਨਾ ਲਾਈਵ ਦੇਖ ਕੇ ਜ਼ਿਆਦਾ ਵਧੀਆ ਕਰ ਜਾਂਦੇ ਹੋ। ਚਲੋ ਮੈਨੂੰ ਕੰਮ ਘੱਟ ਕਰਨਾ ਪੈਂਦਾ, ਘੱਟ ਕਰਨਾ ਪੈਂਦਾ ਤੇ ਮੈਂ ਵੀਡੀਓ ਨਹੀਂ ਬਣਾਉਂਦਾ, ਪਰ ਆਹ ਵੀਡੀਓ ਬਣਾਉਣੀ ਜ਼ਰੂਰੀ ਸੀ ਕਿਉਂਕਿ ਮੈਂ ਨਾ ਥੋੜ੍ਹੇ ਦਿਨ ਪਹਿਲਾਂ, ਥੋੜ੍ਹੇ ਦਿਨ ਕੀ, ਪਰਸੋਂ, ਕੱਲ੍ਹ ਹੀ ਮੁੜਿਆ। ਪਰਸੋਂ ਅੰਮ੍ਰਿਤਸਰ ਗਿਆ ਸੀਗਾ ਮੈਂ ਤੇ ਉੱਥੇ ਗੁਰੂ ਘਰ ਜਾਣ ਦਾ ਮੌਕਾ ਮਿਲਿਆ ਜੀ, ਹਨਾ। ਰੱਬ ਦੀ ਮਿਹਰ ਤੋਂ ਬਿਨਾਂ ਨਹੀਂ ਇਹ ਹੁੰਦਾ। ਬਹੁਤ ਵਾਰ ਜਾਂਦਾ ਮੈਂ, ਕਦੀ ਮੰਨਿਆ ਨਹੀਂ ਜਾਂ ਕਿੱਦਾਂ ਗਿਆ ਨਹੀਂ, ਹਨਾ। ਤੇ ਮੈਂ ਅੱਗੇ ਕਈ ਚੀਜ਼ਾਂ ਦੇਖੀਆਂ ਉੱਥੇ ਤੇ ਜਿਹੜੀਆਂ ਮੈਂ ਸ਼ੇਅਰ ਕਰਨੀਆਂ ਚਾਹੁੰਦਾ। ਮੈਂ ਉਹਦਾ ਮੈਂ ਨਾਂ ਰੱਖਣਾ ਚਾਹੁੰਦਾ ਜੀ ਬਈ ਹਰਿਦੁਆਰ ਵਰਸਸ ਅਯੁੱਧਿਆ ਰੱਖ ਲਓ ਜਾਂ ਫਿਰ ਗੋਲਡਨ ਟੈਂਪਲ ਰੱਖ ਲਓ, ਹਨਾ, ਤੁਹਾਡੀ ਮਰਜ਼ੀ ਹੈ। ਗੋਲਡਨ ਟੈਂਪਲ ਮੈਂ ਗਿਆ, ਉੱਥੇ ਜਿੱਦਾਂ ਬਰਛੇ ਲੈ ਲੈ ਖੜ੍ਹੇ ਨੇ ਇੱਦਾਂ, ਹਨਾ, ਹੱਥ ਫੜੀ ਜਾਂਦੇ ਆ ਜਨਾਨੀਆਂ ਦੇ, ਬੰਦ ਕਰੋ ਵੀਡੀਓ, ਐਂ ਕਰੋ, ਉਹ ਕਰੋ। ਆਹ ਦੇਖੋ ਕੀ ਗੱਲ ਨੇ ਤੇ ਕੀ ਗੱਲਾਂ ਆ, ਤੁਸੀਂ ਆਪ ਸੋਚ ਕੇ ਦੇਖੋ। ਲੇਟ ਨਾਈਟ ਮੈਂ ਪਹੁੰਚਿਆ ਸੀ ਬਾਰਾਂ ਇੱਕ ਵਜੇ, ਹਨਾ, ਸਾਢੇ ਕੁ ਬਾਰਾਂ, ਪੌਣੇ ਇੱਕ ਦੀ ਗੱਲ ਹੈ। ਤੇ ਉਹ ਜਿਹੜੇ ਖਾਣਾ ਖਾਣ ਵਾਲੇ ਹੋਟਲ ਸੀ ਉਹ ਸਾਰੇ ਬੰਦ ਸੀਗੇ ਉੱਥੇ, ਤੇ ਠੇਕੇ ਖੁੱਲ੍ਹੇ ਹੋਏ ਸੀ ਅੰਮ੍ਰਿਤਸਰ 'ਚ ਨਾ। ਤੇ ਜਿਹੜੇ ਬਰਛੇ ਲੈ ਕੇ ਵੀਡੀਓ ਬੰਦ ਕਰਾਉਂਦੇ ਜਾਂ ਕਿੱਦਾਂ, ਇਹਨਾਂ ਨੂੰ ਕਹੋ ਪਹਿਲਾਂ ਪਹਿਲਾਂ ਠੇਕੇ ਬੰਦ ਕਰਾ ਲੈਣ ਇੱਥੇ। ਮੈਨੂੰ ਲੱਗਦਾ ਉਹੀ ਸ਼ਹਿਰ ਐਸਾ ਹੈ ਵੀ ਇੱਕ ਉਹ ਸ਼ਹਿਰ ਐਸਾ ਵੀ ਜਿੱਥੇ ਸਭ ਤੋਂ ਜ਼ਿਆਦਾ ਠੇਕੇ ਤੇ ਮੀਟ ਦੀਆਂ ਦੁਕਾਨਾਂ ਨੇ, ਫਲਾਨਾ ਮੀਟ ਵਾਲਾ, ਫਲਾਨਾ ਚਿਕਨ ਵਾਲਾ, ਹਨਾ। ਇਹ ਚੀਜ਼ਾਂ ਅਸੀਂ ਤੁਸੀਂ ਸੋਚ ਕੇ ਦੇਖੋ ਵੀ ਕਿੰਨੇ ਕੁ ਅਸੀਂ ਸਹੀ ਹਾਂ। ਔਰ ਹਰਿਦੁਆਰ ਦੇ ਵਿੱਚ ਘੱਟੋ ਘੱਟ ਨੌ ਦਸ ਕਿਲੋਮੀਟਰ ਦੇ ਵਿੱਚ ਠੇਕੇ, ਠੇਕਾ ਜਾਂ ਫਿਰ ਚਿਕਨ ਦੀ ਸ਼ੌਪ ਨਹੀਂ ਹੈਗੀ। ਚਿਕਨ ਦੀ ਹੈ ਨਾ ਸ਼ੌਪ ਉੱਥੇ ਆਲੇ ਦੁਆਲੇ ਹੈ ਨਹੀਂ। ਤੇ ਇਹ ਚੀਜ਼ਾਂ ਸਮਝਣ ਵਾਲੀਆਂ ਨੇ। ਕੋਈ ਮੈਂ ਐ ਨਹੀਂ ਬਈ ਕਿਸੇ ਧਰਮ ਦੇ ਖਿਲਾਫ ਹੈ। ਤੇ ਜੇ ਅਯੁੱਧਿਆ ਮੋਦੀ ਜੀ ਆਪਣਾ ਉਹ ਜਿਹੜਾ ਕਰ ਰਹੇ ਆ ਸਿਸਟਮ, ਹਨਾ, ਉਹ ਵਧੀਆ। ਆ ਦੇਖੋ ਇਹ ਜਿਹੜੇ ਲੋਕ ਨੇ, ਲੋਕ ਇੰਨੇ ਕੁ ਕਮਲੇ ਨੇ ਵੀ ਇੱਕ ਦਿਨ ਦੇ ਵਿੱਚ ਤਾਂ ਸਾਰੇ ਹਨੂਮਾਨ ਬਣਨ ਨੂੰ ਤੁਰੇ ਫਿਰਦੇ ਨੇ। ਆ ਵੀਡੀਓ ਮੈਂ ਲਾ ਦਿੰਦਾ, ਆ ਦੇਖ ਲਓ ਤੁਸੀਂ, ਐ ਨੱਚਣ ਡਏ ਨੇ ਸ਼ਰਾਬਾਂ ਪੀ ਕੇ, ਹਨਾ। ਸ਼ਰਾਬ ਬਹੁਤ ਜ਼ਰੂਰੀ ਹੈ ਇਹਨਾਂ ਨੂੰ, ਧਰਮ ਨੂੰ ਮੰਨਣ ਲਈ ਵੀ ਇਹ ਜ਼ਰੂਰੀ ਹੈ। ਦੱਸੋ ਮੈਨੂੰ ਤੁਸੀਂ, ਮੈਂ ਗਲਤ ਹੋ ਸਕਦਾ। ਮੈਨੂੰ ਬਹੁਤਿਆਂ ਨੇ ਕਿਹਾ ਵੀ ਧਰਮ ਤੇ ਵੀਡੀਓ ਨਾ ਪਾਈ, ਤੇਰਾ ਕੰਮ ਚੱਲਦਾ ਨਹੀਂ। ਕੰਮ ਨਾ ਚੱਲੇ ਭਾਵੇਂ, ਗੱਲ ਤਾਂ ਸੱਚ ਦੀ ਹੈ ਨਾ, ਹਨਾ। ਤੁਸੀਂ ਸੋਚ ਕੇ ਦੇਖੋ, ਉਹ ਦਾਰੂ ਪੀ ਕੇ ਭੰਗੜਾ ਪਾਈ ਜਾਂਦੇ, ਨੱਚੀ ਜਾਂਦੇ। ਇੱਥੇ ਮੈਂ ਬਹੁਤ ਜ਼ਿਆਦਾ ਮੁੰਬਈ 'ਚ ਦੇਖਿਆ। ਮੈਂ ਥੋੜ੍ਹਾ ਠੀਕ ਨਹੀਂ ਹਾਂ ਤਾਂ ਮੈਂ ਸ਼ਾਇਦ ਕਈ ਲੋਕਾਂ ਨੂੰ ਪਤਾ ਲੱਗ ਜਾਣਾ ਹੈ। ਤੇ ਅਯੁੱਧਿਆ ਉਹਨਾਂ ਨੇ ਕੀਤਾ, ਹਨਾ, ਉਹ ਬਹੁਤ ਵਧੀਆ ਝੰਡੇ ਬਹੁਤ ਲਾਈ ਜਾਂਦੇ ਐਵੇਂ ਆਵਾ ਗਾਉਣ, ਹਨਾ। ਤੇ ਇਹ ਚੀਜ਼ਾਂ ਸਮਝਣ ਵਾਲੀਆਂ ਨੇ। ਤੇ ਪਰ ਉਧਰ ਗੋਲਡਨ ਟੈਂਪਲ ਵਿੱਚ ਮੈਂ ਲਾਈਵ ਹੋ ਗਿਆ। ਲਾਈਵ ਮੈਂ ਤਾਂ ਹੋਇਆ ਸੀ, ਮੈਂ ਕਿਹਾ ਚੱਲ ਯਾਰ ਭਈ ਇਹ ਕਈ ਲੋਕ ਆਪਣੇ ਭਗਤ ਬੰਦੇ ਨੇ ਹਨਾ, ਉਹ ਚੱਲ ਦੇਖਣਗੇ। ਆ ਕੇ ਮੇਰੇ ਫੋਨ ਤੇ ਉਂਗਲੀ ਮਾਰਨ ਲੱਗ ਪਿਆ ਤਾਂ ਆ ਮੈਂ ਫੋਟੋ ਲਾ ਦਿੰਦਾ ਬੰਦੇ ਦੀ, ਮੈਂ ਫੋਟੋ ਖਿੱਚ ਲਈ ਵੈਸੇ, ਡਿਲੀਟ ਕਰ, ਡਿਲੀਟ ਕਰ। ਡਿਲੀਟ ਕਿਉਂ ਕਰ? ਕਿਉਂਕਿ ਪੀਟੀਸੀ ਦੇ ਚਮਚੇ ਹੋ ਤੁਸੀਂ, ਇਸ ਕਰਕੇ ਡਿਲੀਟ ਕਰ। ਤੁਹਾਡਾ ਸਾਡਾ ਚੈਨਲ ਨਾ ਕੋਈ ਦੇ ਲੈ। ਸਾਨੂੰ ਚੈਨਲ ਚਲਾਉਣ ਨਾਲ ਜਾਂ ਉਹ ਚੀਜ਼ਾਂ ਦਾ ਮਤਲਬ ਨਹੀਂ ਹੈ, ਤੁਹਾਨੂੰ ਵੀ ਪਤਾ ਹੈ ਹਨਾ। ਤੇ ਉਹ ਸਾਡੇ ਤਾਂ ਫੋਨ ਤੇ ਹੀ ਮਾਰਦੇ, ਕੁੜੀਆਂ ਦੇ ਹੱਥ ਫੜਦੇ ਆ, ਕੁੜੀਆਂ ਨੂੰ ਰੋਕਦੇ ਆ ਹਨਾ। ਇਹ ਚੀਜ਼ਾਂ ਸਮਝਣ ਵਾਲੀਆਂ। ਇਹ ਮੈਂ ਰਿਕੁਐਸਟ ਤਾਂ ਪਾ ਰਿਹਾ ਐਸਜੀਪੀਸੀ ਨੂੰ ਅਕਲ ਆਵੇ। ਕੁੜੀਆਂ ਗਲਤ ਵੀ ਨਹੀਂ, ਕੁੜੀਆਂ ਫੋਟੋ ਖਿੱਚਦੀਆਂ ਉਦਾਂ ਹੀ ਜਾ ਕੇ ਜਿਹੜੀ ਐਂ ਲੱਗਿਆ ਉਹਨੂੰ ਫੜ ਕੇ ਹੱਥ ਜਿਹਾ ਐਂ ਕਰਨਗੇ। ਮੈਂ ਆਪ ਦੇਖੇ ਨੇ, ਮੈਂ ਟੋਕੇ ਵੀ ਨੇ ਹਨਾ। ਆ ਫੋਟੋ ਮੈਂ ਲਾ ਰਿਹਾ ਇਸ ਬੰਦੇ ਦੀ। ਫਿਰ ਮੈਨੂੰ ਬਾਅਦ ਜਦੋਂ ਗੁੱਸਾ ਆ ਗਿਆ ਤੇ ਮੈਂ ਕਿਹਾ ਤੂੰ ਹੈ ਕੌਣ, ਕੀ ਆ? ਤੇ ਮੈਂ ਉਹਨਾਂ ਨਾਲ ਗੱਲ ਕੀਤੀ, ਕਹਿੰਦਾ ਸਾਡੇ ਬਾਲ ਬੱਚੇ ਆ। ਫਿਰ it means ਤੁਹਾਨੂੰ ਉੱਪਰੋਂ ਅਲਾਓ ਨਹੀਂ ਹੈ, ਤੁਸੀਂ ਜਾਣ ਕੇ ਇਹ ਚੀਜ਼ਾਂ ਕਰਦੇ ਹੋ। ਇਹ ਚੀਜ਼ਾਂ ਮਾੜੀਆਂ ਨੇ, ਬਹੁਤ ਗਲਤ ਨੇ। ਅਸੀਂ ਸਪੈਸ਼ਲੀ, ਮੈਨੂੰ ਕਿਸੇ ਨੇ ਕਿਹਾ ਸੀ, ਚਲੋ ਮੇਰੀ ਮੀਟਿੰਗ ਹੀ ਸੀ, ਪਰ ਮੈਨੂੰ ਕਿਸੇ ਨੇ ਕਿਹਾ ਸੀ ਵੀ ਇਹਦੇ ਬਾਰੇ ਵੀਡੀਓ ਬਣਾਈ, ਤੇ ਮੈਂ ਸਪੈਸ਼ਲੀ ਬਾਈ ਏਅਰ ਅਸੀਂ ਗਏ ਆ, ਬਾਈ ਏਅਰ ਹੀ ਆਏ ਆ ਹਨਾ। ਤੇ ਖਰਚਾ ਅਸੀਂ ਕਿੰਨਾ ਕੀਤਾ ਤੁਸੀਂ ਆਪ ਸੋਚੋ, ਕਿਉਂ ਕੀਤਾ ਇਹ ਦੇਖਣ ਲਈ ਹਨਾ। ਤੇ ਵਿਨੋਦ ਖੰਨਾ, ਮੈਂ ਅਕਸਰ ਬੋਲਦਾ ਵੀ ਵਿਨੋਦ ਖੰਨਾ ਸਭ ਤੋਂ ਪਹਿਲਾਂ ਹਰਿਮੰਦਰ ਸਾਹਿਬ ਹੀ ਗਿਆ ਸੀ। ਉਹਨੇ ਦੇਖਿਆ ਬਰਛੇ ਲੈ ਕੇ ਏਦਾਂ ਦਬਕੇ ਜਿਹੇ ਮਾਰੀ ਜਾਂਦੇ, ਆਹ ਕੁਛ ਕਰੀ ਜਾਂਦੇ। ਉਹ ਵਿਚਾਰਾ ਕਹਿੰਦਾ ਮੈਂ ਯਾਰ ਕੀ ਸਿੱਖੂੰਗਾ ਇਹਨਾਂ ਤੋਂ। ਤੁਸੀਂ ਸੋਚ ਕੇ ਦੇਖੋ ਭਈ ਉਹ ਨਾ ਫਿਰ ਉਹ ਤੋਂ ਬਾਅਦ ਮੰਦਿਰ ਗਿਆ, ਮੰਦਿਰ ਤੋਂ ਬਾਅਦ ਓਸ਼ੋ ਚਲਾ ਗਿਆ, ਉਹ ਓਸ਼ੋ ਕੋਲ ਰਿਹਾ ਕਾਫੀ ਟਾਈਮ ਹਨਾ। ਇਹ ਚੀਜ਼ਾਂ ਅਕਸਰ ਬੋਲਣੀਆਂ ਮੈਨੂੰ ਕਿਉਂ ਪੈ ਰਹੀਆਂ ਹਨਾ, ਤੁਸੀਂ ਆਪ ਸੋਚ ਕੇ ਦੇਖੋ। ਹਰਿਦੁਆਰ ਦੇ ਵਿੱਚ ਦਸ ਕਿਲੋਮੀਟਰ ਤੱਕ ਠੇਕਾ ਨਹੀਂ, ਨਾ ਮੀਟ ਦੀ ਸ਼ਰਾਬ ਦੀ ਦੁਕਾਨ ਹੈ ਨਾ। ਤੇ ਮੋਦੀ ਜੀ ਵੀ, ਮੈਂ ਤੁਹਾਨੂੰ ਦੱਸਦਾ ਇੱਕ ਬਹੁਤ ਵੱਡੀ ਗੱਲ ਦੱਸਦਾ, ਮੋਦੀ ਗਲਤ ਨਹੀਂ ਹੈ। ਮੋਦੀ ਦੇ ਆਲੇ ਦੁਆਲੇ ਜਿਹੜੇ ਤੁਹਾਡੇ ਪੰਜਾਬੀ ਬੈਠੇ ਨੇ, ਜਿਹੜੇ ਉਂਗਲਾਂ ਲਾਉਂਦੇ ਆ, ਉਹ ਗਲਤ ਨਹੀਂ। ਉਹਨਾਂ ਨੇ ਕਿਤੇ ਨਾ ਕਿਤੇ ਦੰਗੇ ਕਰਾ ਕੇ ਆਪਣੀਆਂ ਜ਼ਮੀਨਾਂ ਹੜੱਪਣੀਆਂ ਉੱਥੇ। ਇਹ ਕੰਮ ਹੈ, ਮੋਦੀ ਮਾੜਾ ਨਹੀਂ ਹੈ। ਅੰਦੋਲਨ ਦੀਆਂ ਗੱਲਾਂ ਤੁਸੀਂ ਕਰੋ, ਅੰਦੋਲਨ ਦੇ ਵਿੱਚ ਜਿੰਨਿਆਂ ਨੇ ਲੰਗਰ ਲਾਏ ਆ, ਉਹਨਾਂ ਨੇ ਲੰਗਰ ਤੋਂ ਕਿੰਨੀ ਕਮਾਈ ਕੀਤੀ, ਸਰਚ ਕਰੋ ਕਦੀ, ਪਤਾ ਲੱਗੇ ਉਹਨਾਂ ਤੋਂ। ਕੈਲੀਫੋਰਨੀਆ ਲੰਗਰ ਵਾਲਾ ਸਭ ਤੋਂ ਖੱਚ ਬੰਦਾ ਸੀ, ਘਟੀਆ ਬੰਦਾ ਸੀ। ਜਿੱਦਣ ਉਹ ਲੰਗਰ ਖਤਮ ਹੋਇਆ ਤੇ ਉੱਦਣ ਮਤਲਬ ਉੱਥੇ ਦੀ ਅੰਦੋਲਨ ਦੀ ਸਮਾਪਤੀ ਹੋਈ, ਤੇ ਉੱਦਣ ਉੱਥੋਂ ਤਿੰਨ ਟਰੱਕ ਪਾਣੀ ਦੇ ਨਿਕਲੇ। ਉਹ ਕਿੰਨੇ ਦੇ ਹੋਏ ਹੋਣਗੇ ਸੋਚੋ। ਉਹਨੇ ਬੱਸ ਜੀ ਉੱਥੇ ਲਾ ਲਈ, ਇੱਕ ਭਰਾ ਬਾਹਰ ਬੈਠਾ, ਇਹ ਬਿਜ਼ਨਸ ਕਰਦੇ ਆ ਜੀ। ਜਿਹੜੇ ਬੰਗਿਆਂ ਦੇ ਕੋਲ ਆਪਣੇ ਉਹਦਾ ਪਿੰਡ ਹੈ ਸ਼ਹੀਦ ਭਗਤ ਸਿੰਘ ਦਾ, ਉੱਥੋਂ ਵੀ ਇੱਕ ਗਏ ਸੀ ਭਾਈ ਸਾਹਿਬ, ਉਹਨੇ ਵੀ ਲੰਗਰ ਲਾਇਆ ਸੀ। ਜਿਹੜੇ ਮਫਰਲ ਸਿੱਟੀ ਜਾਂਦੇ ਸੀ, ਉਹ ਮਫਰਲ ਉਹਨਾਂ ਸਰੋਪਾ ਦੀ ਥਾਂ ਪਾ ਦਿੰਦੇ ਸੀ ਤੇ ਲੋਕਾਂ ਤੋਂ ਪੈਸੇ ਲਈ ਜਾਂਦੇ ਸੀ। ਆ ਸਾਡੇ ਵੀ ਪਾਇਆ ਸੀ ਉਹਨੇ ਹਨਾ। ਤੇ ਉਹ ਏਦਾਂ ਹੀ ਸਿਸਟਮ ਇਹਨਾਂ ਦਾ ਚੱਲਿਆ, ਇਹਨਾਂ ਸਾਰਿਆਂ ਨੇ ਕਮਾਈ ਕੀਤੀ ਆ। ਇੱਕ ਮਟਰਾਂ ਦਾ ਬੋਰਾ ਤੇ ਇੱਕ ਪਿਆਜ਼ ਦਾ ਬੋਰਾ ਤੇ ਇੱਕ ਆਲੂਆਂ ਦਾ ਬੋਰਾ ਲੈ ਕੇ ਉਹ ਗਏ ਸੀ, ਤੇ ਤਿੰਨ ਟਰੱਕ ਭਾਈ ਸਾਹਿਬ ਉਹਨਾਂ ਦੇ, ਤਿੰਨ ਟਰਾਲੀਆਂ ਸੌਰੀ, ਤਿੰਨ ਟਰਾਲੀਆਂ ਭਰ ਕੇ ਝੰਡਾ ਸਾਹਿਬ ਉੱਥੇ ਮੁੜ ਕੇ ਆ ਗਈਆਂ ਸੀ ਰਾਛਾਂ ਦੀਆਂ।
ਤੇ ਸੋਚ ਕੇ ਦੇਖੋ, ਸਾਰਿਆਂ ਨੇ ਬਿਜ਼ਨਸ ਹੀ ਕੀਤਾ ਜੀ, ਹਨਾ। ਉੱਥੇ ਤਾਂ ਗਰੀਬ ਬੰਦਾ ਮਰਿਆ। ਮੈਂ ਇੱਕ ਬਜ਼ੁਰਗ ਨੇ ਖੰਨੇ ਕੋਲ ਦੇ, ਸ਼ਾਇਦ ਉਹ ਕਿਤੇ ਵੀਡੀਓ ਦੇਖ ਵੀ ਲੈਣ, ਲੂਨਾ ਉਹਨਾਂ ਦੀ ਖਰਾਬ ਹੋ ਗਈ ਸੀ ਤੇ ਉਹ ਅੰਦੋਲਨ ਵਾਲਿਆਂ ਨੇ ਕਿਸੇ ਨੇ ਉਹਨਾਂ ਨੂੰ ਲਿਫਟ ਨਹੀਂ ਦਿੱਤੀ ਸੀ, ਤੇ ਮੈਂ ਉੱਥੋਂ ਲੰਘ ਰਿਹਾ ਸੀ ਤੇ ਮੈਂ ਉਹਨਾਂ ਦੀ ਲੂਨਾ ਠੀਕ ਕਰਾ ਕੇ ਤੇ ਉਹਨਾਂ ਨੂੰ ਭੇਜਿਆ ਸੀਗਾ, ਹਨਾ। ਤੇ ਮੈਂ ਕੋਈ ਵਿਦਵਾਨ ਨਹੀਂ ਹੈਗਾ, ਪਰ ਮੇਰਾ ਮਨ ਸੀ। ਤੇ ਫਿਰ ਅੰਦੋਲਨ ਕੀ ਸੀਗਾ, ਕਿੱਥੇ ਸੀਗਾ? ਮੈਂ ਡਾਂਟੇ ਵੀ ਉਹ ਬੰਦੇ ਔਰ ਦੰਦੀਆਂ ਕੱਢੀ ਜਾਣ, ਹਨਾ, ਪੱਗਾਂ ਬੰਨੀਆਂ ਤੇ ਗਾਤਰੇ ਪਾਇਓ। ਮੈਂ ਕਿਹਾ ਸ਼ਰਮ ਕਰੋ, ਤੁਹਾਡਾ ਬੰਦਾ ਹੈਂ ਦੰਦ ਕੱਢ ਕੇ ਦਿਖਾ ਦੇਣ। ਮੋਹਾਲੀ ਦੇ ਵੀ ਸੀ ਵਿੱਚ, ਹਨਾ। ਇਹ ਚੀਜ਼ਾਂ ਸਮਝਿਆ ਕਰੋ ਬ੍ਰਦਰ, ਮੈਂ ਕੋਈ ਦੂਏ ਨੂੰ ਨਹੀਂ ਪਿਆ, ਪਰ ਆਪਾਂ ਪਿਓਰਟੀ ਲੈ ਕੇ ਆਈਏ ਆਪਣੇ 'ਚ, ਹਨਾ। ਪੰਜਾਬੀ ਭਰਾ ਬਹੁਤ ਘੈਂਟ ਹੁੰਦੇ ਸੀ, ਅਸੀਂ ਕਿੱਥੇ ਕਿੱਦਾਂ ਦੇ ਹੋ ਗਏ ਯਾਰ, ਇਹ ਸਮਝ ਕੇ ਤਾਂ ਦੇਖੋ ਤੁਸੀਂ। ਤੁਸੀਂ ਸਮਝਦੇ ਕੋਈ ਨਹੀਂ। ਕੈਲੀਫੋਰਨੀਆ ਲੰਗਰ ਵਾਲੇ ਦਾ ਪਤਾ ਨਹੀਂ ਕਿੰਨੇ ਕਰੋੜ ਤੇ ਕਿੰਨੇ ਪੱਚੀ ਕੁ ਲੱਖ ਰੁਪਏ, ਤਿੰਨ ਕਰੋੜ ਜਾਂ ਚਾਰ ਕਰੋੜ ਪੱਚੀ ਲੱਖ ਰੁਪਈਆ ਇਨਕਮ ਸੀ। ਦੇਖੋ ਉਹਦੀ, ਇੱਕ ਭਰਾ ਇੱਥੇ ਛੱਡਿਆ ਹੋਇਆ, ਆਪ ਬਾਹਰ ਰਹਿੰਦਾ, ਕੈਲੀਫੋਰਨੀਆ ਲੰਗਰ ਲੰਗਰ ਲਿਖਦਾ, ਲੰਗਰ ਲੋਕਾਂ ਤੋਂ ਪੈਸਾ ਅੰਨਾ ਇਕੱਠਾ ਕਰ ਲਿਆ ਇਹ ਬੰਦੇ ਨੇ, ਹਨਾ। ਮੈਂ ਮਿਲਿਆ ਵੀ ਉਹਨੂੰ, ਹਨਾ, ਮੋਟਾ ਜਿਹਾ ਸੀ, ਨਾਲ ਆਪਣੀ ਵਾਈਫ ਉੱਥੇ ਰੱਖੀ ਹੋਈ ਸੀ। ਬਾਈ ਜੀ, ਇਹਨਾਂ ਦੀ ਕੋਈ ਦੀਨ ਧਰਮ ਨਹੀਂ ਹੁੰਦਾ, ਇਹਨਾਂ ਤੋਂ ਬਚਿਆ ਕਰੋ, ਮੈਂ ਤੁਹਾਨੂੰ ਰਿਕੁਐਸਟ ਕਰਦਾ, ਹਨਾ। ਤੇ ਬਾਕੀ ਜਿਹੜਾ ਜੇ ਮੈਂ ਸਰਕਾਰ ਨੂੰ ਬੇਨਤੀ ਕਰਨੀ ਚਾਹੁੰਦਾ, ਇਹ ਸਰਕਾਰ ਨੂੰ ਬੇਨਤੀ ਹੈ ਕਿ ਅੰਮ੍ਰਿਤਸਰ ਚੋਂ ਆ ਜਿਹੜਾ ਠੇਕੇ, ਸ਼ਰਾਬ, ਇਹ ਸਭ ਕੁਝ ਬੰਦ ਕਰਨ। ਰਾਤ ਨੂੰ ਢਾਬੇ ਸਾਰੇ ਬੰਦ ਹੁੰਦੇ ਆ ਰੋਟੀ ਖਾਣ ਵਾਲੇ, ਤੇ ਠੇਕੇ ਖੁੱਲ੍ਹੇ ਰਹਿੰਦੇ ਆ। ਤੁਸੀਂ ਆਪ ਸੋਚ ਕੇ ਦੇਖੋ ਕਿੰਨੀ ਕਿੰਨੀ ਸ਼ਰਮ ਵਾਲੀ ਗੱਲ ਹੈ। ਜਿੰਨਾ ਟੂਰਿਸਟ ਬਾਹਰ ਦਾ, ਜ਼ਿਆਦਾ ਬਾਹਰ ਦਾ ਹੀ ਟੂਰਿਸਟ ਹੈ ਜੀ ਉੱਥੇ। ਜੇ ਤੁਸੀਂ ਕਹਿ ਦੋ ਵੀ ਸਿੱਖ ਟੂਰਿਸਟ ਸਿਸਟਮ, ਸਿੱਖ ਨਹੀਂ ਹੈਗਾ ਸੀ, ਨੇਪਾਲ ਦੇ ਬਹੁਤ ਲੋਕ ਆਉਂਦੇ ਨੇ, ਮੈਂ ਦੇਖਿਆ ਇਹ ਚੀਜ਼ਾਂ। ਇਹ ਚੀਜ਼ਾਂ ਸਮਝੋ। ਇਹ ਇਹਨੂੰ ਇਹ ਹੈ ਵੀਡੀਓ ਮੈਂ ਚਾਹੁੰਦਾ ਮੁੱਖ ਮੰਤਰੀ ਦੇਖੇ ਤੇ ਬੰਦ ਕਰੇ, ਪਰ ਉਹਨਾਂ ਦਾ ਫਾਇਦਾ ਹੈ ਜੀ, ਉਹਨਾਂ ਦੀ ਗੌਰਮੈਂਟ ਨੂੰ ਪੈਸਾ ਮਿਲਦਾ, ਉਹ ਇੱਦਾਂ ਹੀ ਚਾਹੁੰਦੇ ਵੀ ਠੇਕੇ ਖੁੱਲ੍ਹੇ ਰਹਿਣ। ਪਰ ਇਹਦਾ ਅਸਰ ਪੈਂਦਾ ਦੂਜੇ ਧਰਮਾਂ 'ਤੇ। ਅਗਲੇ ਕਹਿੰਦੇ ਹਰ ਮੈਨੂੰ ਕਿਸੇ ਹਿੰਦੂ ਧਰਮ ਵਾਲੇ ਨੇ ਕਿਹਾ ਵੀ ਉਹ ਉਹਨਾਂ ਦੇ ਤਾਂ ਹੈ ਨਹੀਂ ਗੇ, ਹਰਿਦੁਆਰ ਤਾਂ ਠੇਕੇ ਹੈ ਨਹੀਂ ਗੇ, ਲਾਗੇ ਬੰਦ ਰਹਿੰਦੇ ਤੇ ਤੁਹਾਡੇ ਇੱਥੇ ਖੁੱਲ੍ਹੇ ਆ। ਇਹ ਚੀਜ਼ਾਂ ਬਹੁਤ ਬੜੀਆਂ ਕਾਊਂਟ ਕਰਨ ਵਾਲੀਆਂ, ਇਹ ਜ਼ਰੂਰੀ ਹੈ। ਇਹਨੂੰ ਵੀਡੀਓ ਨੂੰ ਵਾਇਰਲ ਕਰੋ ਤਾਂ ਕਿ ਮੁੱਖ ਮੰਤਰੀ ਕੋਲ ਪਹੁੰਚੇ। ਮੁੱਖ ਮੰਤਰੀ ਨੂੰ ਮੈਂ ਮੇਲ ਪਾਈ ਹੋਈ ਹੈ, ਹਨਾ, ਉਹਦਾ ਜਵਾਬ ਕੋਈ ਨਹੀਂ ਆਇਆ ਆਰਟਿਸਟਾਂ ਲਈ ਜਾਂ ਦੂਜਿਆਂ ਲਈ, ਸਪੋਰਟ ਬੁਆਏ ਲਈ। ਹੁਣ ਮੈਨੂੰ ਕਿਸੇ ਨੇ ਕਿਹਾ ਗਗਨ ਜਿਹੜੀ ਆ ਉਹ ਗਗਨ ਅਨਮੋਲ, ਹਨਾ, ਉਹਨੂੰ ਪਾਓ। ਉਹਨਾਂ ਨੂੰ ਵੀ ਉਹਨਾਂ ਦੀ ਕੋਈ ਆਈਡੀ ਨਹੀਂ ਲੱਭ ਰਹੀ ਸਾਨੂੰ। ਜੇ ਕਿਸੇ ਕੋਲ ਆਈਡੀ ਹੈ ਤਾਂ ਪਲੀਜ਼ ਸਾਨੂੰ ਆਈਡੀ ਜ਼ਰੂਰ ਦਿਓ।
ਤੇ ਹਾਂ ਮੋਦੀ ਸਾਹਿਬ, ਮੈਂ ਤੁਹਾਨੂੰ ਵੀ ਮੇਰੀ ਰਿਕੁਐਸਟ ਆ, ਦੇਖੋ ਤੁਹਾਡਾ ਕਿਹਾ ਕਿੱਦਾਂ ਮੰਨਦੀ ਆ ਪਬਲਿਕ, ਹਨਾ। ਇਹਨਾਂ ਨੂੰ ਇੱਕ ਟੋਰਾ ਜਿਹਾ ਮਾਰ ਕੇ ਤੁਸੀਂ ਵੀ ਦੇਖੋ, ਤੁਸੀਂ ਕਹੋ ਵੀ ਇਮਾਨਦਾਰ ਹੋ ਜਾਣ ਸਾਰੇ। ਇਹਨਾਂ ਕਿਸੇ ਨੇ ਨਹੀਂ ਇਮਾਨਦਾਰ ਹੋਣਾ, ਲਿਖ ਕੇ ਲੈ ਲਓ। ਸੱਚ ਬੋਲਣ ਲਈ ਕਹਿ ਦੋ, ਕਿਸੇ ਨੇ ਨਹੀਂ ਹੋਣਾ। ਫੇਰ ਇਹਨਾਂ ਕੋਲ ਛੱਤੀ ਬਹਾਨੇ ਵੀ ਤੁਹਾਡੇ ਬਾਰੇ ਆਏ ਨੇ ਵੀ ਤੁਸੀਂ ਵੀ ਸਾਨੂੰ ਐਂ ਕਿਹਾ ਸੀਗਾ ਜੀ ਵੀ ਪੈਸੇ ਪਾਵਾਂਗੇ ਤੇ ਪਾਏ ਨਹੀਂ। ਫੇਰ ਬਥੇਰਾ ਕੁਛ ਆਣਾ ਏਦਾਂ, ਹਨਾ। ਇਹ ਚੀਜ਼ਾਂ ਸਮਝਣ ਵਾਲੀਆਂ ਬ੍ਰਦਰ। ਇਹ ਮੋਦੀ ਸਾਹਿਬ, ਆਉਣੀ ਸਰਕਾਰ ਇਹਨਾਂ ਦੀ ਹੈ, ਤੁਹਾਨੂੰ ਵੀ ਪਤਾ ਹੈ, ਪਰ ਅਗਲੇ ਪੰਜ ਸਾਲ ਦੇ ਵਿੱਚ ਜਦੋਂ ਲਾਸਟ ਦੇ ਵਿੱਚ ਇਹਨਾਂ ਨੇ ਅਗਲੀ ਵਾਰ ਗੇਮ ਖੇਡਣੀ ਹੈ, ਇਹ ਗੇਮ ਹੋਣੀ ਹੈ ਆਪਣੇ ਮਥੁਰਾ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਧਰਮਾਂ ਦੇ ਵਿੱਚ ਫਸਿਆ ਹੋਇਆ ਬੰਦਾ ਇਦਾਂ ਹੀ ਚੱਲਦਾ ਹੈ। ਅਗਲੇ ਇਹ ਤੁਸੀਂ ਦੇਖ ਲਿਓ, ਤੁਹਾਨੂੰ ਲੱਗ ਜੂ ਪਤਾ। ਕਈ ਵਾਰੀ ਕਈਆਂ ਬਾਰੇ ਮੈਂ ਕਈ ਕੁਝ ਬੋਲਿਆ ਸੀ, ਉਹ ਗੱਲ ਸੱਚ ਵੀ ਹੋ ਜਾਂਦੀ ਹੈ, ਹਨਾ। ਸੱਚੇ ਹੀ ਹੋਈਆਂ ਜ਼ਿਆਦਾਤਰ, ਜਿਹਨੂੰ ਕਿਹਾ ਵੀ ਚੱਲੂਗਾ ਚੱਲਿਆ। ਤੇ ਸਾਗਰ ਸਾਹਿਬ ਦੀ ਅੱਗੇ ਜਾ ਕੇ ਗੱਲ ਕਰਾਂਗੇ, ਸਭ ਤੋਂ ਘੱਟ ਉਮਰ ਦੇ ਨੈਸ਼ਨਲ ਅਵਾਰਡ ਜਿੱਤਣ ਵਾਲੇ, ਉਹਨਾਂ ਦੀ ਕਿਸੇ ਨੇ ਪੰਜਾਬੀ ਨੇ ਬਾਂਹ ਨਹੀਂ ਫੜੀ। ਤੇ ਹੁਣ ਉਹ ਗਾਣੇ ਇੱਕ ਸੀਗੇ, ਮੇਰੀ ਸੋਨੇ ਦੀ ਚਿੜੀ ਨੂੰ ਹਨਾ ਖਾ ਗਿਆ ਪਤਾ ਨਹੀਂ ਕਾਹਦਾ ਬਾਜ, ਹਨਾ, ਬਹੁਤ ਅੱਛਾ ਗਾਣਾ ਸੀ। ਉਹ ਗਾਉਣ ਲਈ ਕਈਆਂ ਨੂੰ ਕਹੀ ਜਾਂਦੇ, ਕਿਸੇ ਨੇ ਗਾਇਆ ਹੀ ਨਹੀਂ, ਕੁਛ ਨਹੀਂ। ਤੇ ਮੇਰੀ ਸਿਹਤ ਖਰਾਬ ਸੀ ਉਦੋਂ, ਮੈਂ ਅੱਧੀ ਵੀਡੀਓ ਬਣਾਈ, ਮੇਰੇ ਦਿਮਾਗ 'ਚ ਨਹੀਂ ਰਹੀ ਸੀ, ਹੁਣ ਤੋਂ ਆਮ ਪੂਰੀ ਕੀਤੀ ਹੈ। ਤੇ ਪਲੀਜ਼ ਇਹਨੂੰ ਦੇਖਿਓ, ਹਨਾ। ਤੇ ਮਿਹਰਬਾਨੀ, ਸ਼ੁਕਰੀਆ।